ਫਿਰ ਕਹਿੰਦੇ ਜਿਨ੍ਹਾਂ ਨੂੰ ਗੁਰੂ ਦੀ ਹਜ਼ੂਰੀ ਮਿਲ ਗਈ, ਜਿਨ੍ਹਾਂ ਨੇ ਇੱਥੇ ਆ ਕੇ ਡੇਰੇ ਲਾ ਲਏ, ਫਿਰ ਉਹਨਾਂ ਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈ। ਬਾਬਾ ਕਬੀਰ ਜੀ ਕਹਿੰਦੇ, ਸੋ ਗੁਰ ਕਰੋ ਜੇ ਬਹੁਰ ਨਾ ਕਰਨਾ। ਇੱਕ ਵਾਰੀ ਐਸੇ ਗੁਰੂ ਨੂੰ ਲੱਭ ਲਓ, ਇੱਕ ਵਾਰੀ ਐਸੇ ਗੁਰੂ ਦੇ ਚਰਨਾਂ ਦੇ ਵਿੱਚ ਚਲੇ ਜਾਓ ਕਿ ਤੁਹਾਨੂੰ ਵਾਰ-ਵਾਰ ਗੁਰੂ ਬਦਲਣ ਦੀ ਲੋੜ ਨਾ ਪਵੇ। ਕੋਈ ਇਹ ਨਾ ਕਵੇ ਕਿ ਅੱਜ ਇੱਥੋਂ ਇਹ ਕੰਮ ਪੂਰਾ ਨਹੀਂ ਹੋਇਆ, ਮੈਂ ਫਲਾਣੀ ਜਗ੍ਹਾ ਤੇ ਜਾਣਾ। ਅੱਜ ਸਾਡੇ ਵਿੱਚ ਭੈੜ ਹੀ ਇਹ ਹੈ, ਸਾਡੀ ਤਰਾਸਦੀ ਇਹ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਬਹੁਤ ਲੋਕਾਂ ਦੀਆਂ ਵੀਡੀਓ ਐਸੀਆਂ ਮਿਲ ਜਾਣਗੀਆਂ ਕਿ ਤੁਹਾਡਾ ਕਿਸੇ ਵੀ ਜਗ੍ਹਾ ਤੋਂ ਕੰਮ ਨਹੀਂ ਹੋ ਰਿਹਾ, ਤੁਸੀਂ ਸਾਡੇ ਕੋਲ ਆਓ। ਮੈਂ ਵੇਖ ਰਿਹਾ ਸੀ ਆ ਮੋਗੇ ਵਾਲੀ ਸਾਈਡ ਤੇ ਬੜਿਆਂ ਲੋਕਾਂ ਨੇ ਚੌਂਕੀਆਂ ਲਾਈਆਂ ਨੇ, ਉਹਨਾਂ ਨੇ ਨਾਲ ਕੋਈ ਆਪਣੇ ਗਵੱਈਏ ਖੜੇ ਕੀਤੇ ਨੇ। ਉਹ ਗਵੱਈਆ ਕੁਛ ਗਾਉਂਦਾ ਹੈ, ਫਿਰ ਉਹ ਕਹਿੰਦੇ ਹੁਣ ਬਖਸ਼ਿਸ਼ ਹੋਈ ਆ, ਚਲੋ ਹੁਣ ਤੁਹਾਨੂੰ ਦੱਸਦੇ ਆ। ਪਰ ਕਹਿੰਦੇ ਉਹ ਉੱਥੇ ਉਹ ਲੋਕ ਜਾਂਦੇ ਨੇ ਜਿਨ੍ਹਾਂ ਨੇ ਸੱਚੇ ਗੁਰੂ ਨੂੰ ਲੱਭਿਆ ਨਹੀਂ ਅਜੇ ਤੱਕ, ਜਿਨ੍ਹਾਂ ਨੂੰ ਅੰਮ੍ਰਿਤਸਰ ਦਾ ਰਾਹ ਨਹੀਂ ਪਤਾ ਲੱਗਾ, ਜਿਨ੍ਹਾਂ ਨੂੰ Baba bakala sahib ਦਾ ਰਾਹ ਨਹੀਂ ਪਤਾ ਲੱਗਾ, ਜਿਨ੍ਹਾਂ ਨੂੰ ਅਨੰਦਪੁਰ ਸਾਹਿਬ ਦਾ ਰਾਹ ਨਹੀਂ ਪਤਾ ਲੱਗਾ, ਉਹ ਰਸਤਿਆਂ ਦੇ ਵਿੱਚ ਰੁਕਣਗੇ। ਪਰ ਜਿਹਨੂੰ ਗੁਰੂ ਨੇ ਰਸਤਾ ਦੱਸ ਦਿੱਤਾ।